ਤਿਰੰਗਾ ਐਕਸਪ੍ਰੈਸ ਤਹਿਤ ਰੱਖੇ ਨੌਜਵਾਨਾਂ ਨੂੰ ਅੱਜ ਇੱਕੋ ਦਮ ਇਹ ਕਹਿ ਕੇ ਨੌਕਰੀ ਤੋਂ ਕੱਢ ਦਿੱਤਾ ਕਿ ਅੱਜ ਤੁਹਾਡੀ ਜ਼ਰੂਰਤ ਨਹੀਂ, ਜਿਸ ਨੂੰ ਲੈ ਕੇ ਅੱਜ ਨੌਜਵਾਨਾਂ ਵੱਲੋਂ ਡੀਸੀ ਦਫ਼ਤਰ ਪਟਿਆਲਾ ਵਿਖੇ ਇਕੱਠੇ ਹੋ ਕੇ ਗੁਰਵਿੰਦਰ ਸਿੰਘ ਗੌਰਵ ਸੰਧੂ ਆਲ ਇੰਡੀਆ ਕਿਸਾਨ ਕਾਂਗਰਸ ਦੇ ਜਨਰਲ ਸਕੱਤਰ ਦੀ ਰਹਿਨੁਮਾਈ ਹੇਠ ਡੀਸੀ ਪਟਿਆਲਾ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ।
ਇਹ ਫੜ ਕੇ ਰੱਖੋ ਇਦਾਂ ਸਿੱਧੇ।
ਥੋੜਾ ਟਾਈਮ ਲੱਗੇਗਾ, ਆਪਾਂ ਹੀ ਕਰ ਲਈਏ ਬਾਈਟ।
ਹਾਂਜੀ,
ਅੱਜ ਸੰਧੂ ਸਾਹਿਬ, ਇਹ ਨੌਜਵਾਨ ਪਹੁੰਚੇ ਨੇ, ਮਾਮਲਾ ਕੀ ਹੈ, ਪਹਿਲਾਂ ਵਿਸਤਾਰ ਨਾਲ ਦੱਸ ਦਿਓ।
ਮਾਮਲਾ ਅਸੀਂ ਦੱਸਣਾ ਚਾਹੁੰਦੇ ਹਾਂ। ਇੱਕ ਮੁੱਖ ਮੰਤਰੀ ਸਾਹਿਬ ਨੇ ਰਾਸ਼ਨ ਘਰ ਘਰ ਪਹੁੰਚਾਉਣ ਲਈ ਇੱਕ ਸਕੀਮ ਸ਼ੁਰੂ ਕੀਤੀ ਸੀਗੀ, ਘਰ ਘਰ ਰਾਸ਼ਨ ਵੰਡਣ ਦੀ, ਤੇ ਕੇਂਦਰੀ ਭੰਡਾਰ ਤੇ ਤਿਰੰਗਾ ਐਕਸਪ੍ਰੈਸ ਦੇ ਨਾਂ ਤੇ, ਕੇਂਦਰੀ ਭੰਡਾਰ ਹੈ ਸੈਂਟਰ ਗਵਰਨਮੈਂਟ ਵੱਲੋਂ ਤੇ ਤਿਰੰਗਾ ਐਕਸਪ੍ਰੈਸ ਹੈ ਜਿਹੜੀ ਇਹ ਇਹਨਾਂ ਦੀ ਪੰਜਾਬ ਗਵਰਨਮੈਂਟ ਤੇ ਸੈਂਟਰ ਗਵਰਨਮੈਂਟ ਨੇ ਦੋਨਾਂ ਨੇ ਰਲ ਕੇ ਇੱਕ ਨਵੀਂ ਸਕੀਮ ਸ਼ੁਰੂ ਕੀਤੀ, ਤੇ ਉਹਦੇ ਅਧੀਨ ਜਿੰਨੇ ਨੌਜਵਾਨ ਖੜੇ ਨੇ ਇਹਨਾਂ ਸਾਰਿਆਂ ਨੂੰ ਇੱਕ ਝਾਂਸਾ ਦਿੱਤਾ ਗਿਆ ਵੀ ਸਰਕਾਰ, ਪੰਜਾਬ ਸਰਕਾਰ ਨੌਕਰੀ ਤੇ ਰੱਖ ਰਹੀ ਹੈ ਤੁਹਾਨੂੰ। ਆਹ I card ਨੇ ਇਹਨਾਂ ਦੇ, ਕੇਂਦਰੀ ਭੰਡਾਰ ਮੈਨੇਜਮੈਂਟ, ਇਹਨਾਂ ਨੂੰ ਕਿਹਾ ਗਿਆ ਵੀ ਸਰਕਾਰ ਜਿਹੜੀ ਕੇਂਦਰੀ ਭੰਡਾਰ ਹੈ ਨੈਸ਼ਨਲ ਫੂਡ ਸਿਕਿਉਰਿਟੀ ਦੇ ਉਹਦੇ ਅੰਡਰ ਤੁਹਾਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਤੁਸੀਂ ਘਰ ਘਰ ਰਾਸ਼ਨ ਪਹੁੰਚਦਾ ਕਰਨਾ ਹੈ, ਜਿਹੜੀ ਕਿ ਪੰਜਾਬ ਗਵਰਨਮੈਂਟ ਨੇ ਇਹ ਸਕੀਮ ਸ਼ੁਰੂ ਕੀਤੀ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ। ਤੇ ਅੱਜ ਕੀ ਹੋ ਰਿਹਾ ਹੈ, 2-2 ਮਹੀਨੇ ਹੋ ਗਏ ਇਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ। ਸਭ ਤੋਂ ਪਹਿਲੀ ਗੱਲ ਤਾਂ 4 ਮਹੀਨੇ ਹੋ ਗਏ ਨੇ, ਨੌਜਵਾਨ ਦੱਸ ਰਹੇ ਨੇ। ਸਭ ਤੋਂ ਪਹਿਲੀ ਗੱਲ ਇਹਦੇ 'ਚ ਇਹ ਹੈ ਵੀ ਜਿਹੜਾ ਵੇਜ ਹੈ, ਜਿਹੜੀ ਇਹਨਾਂ ਦੀ ਤਨਖਾਹ ਹੈ, ਉਹ ਜਿਹੜੀ ਵੇਜ ਰੇਟ ਜਿਹਨੂੰ ਆਪਾਂ ਕਹਿੰਦੇ ਆ, ਜਿਹੜੀ ਡੀਸੀ ਦੀ ਵੀ 14,300 ਰੁਪਏ ਕੁਛ ਹੈ, ਇਹਨਾਂ ਨੂੰ 12,000 ਰੁਪਏ 12.5 ਦਿੱਤੀ ਜਾ ਰਹੀ ਹੈ, ਉਹ ਵੀ ਪੂਰੀ ਨਹੀਂ ਦਿੱਤੀ ਜਾ ਰਹੀ। ਇਹਨਾਂ ਦੇ ਫੋਨਾਂ ਦੇ ਮੈਸੇਜ ਨੇ, ਕੱਢ ਕੇ ਦਿਖਾਓ ਵੀ ਕਦੀ 4000 ਰੁਪਇਆ ਪਾਇਆ ਜਾਂਦਾ ਹੈ, ਕਦੀ 3 ਪਾਇਆ ਜਾ ਰਿਹਾ, ਕਿਸੇ ਨੂੰ 5 ਪਾਇਆ ਜਾ ਰਿਹਾ, ਕਿਸੇ ਨੂੰ ਵੀ 12,000 ਰੁਪਏ ਫਿਕਸ ਡੇਟ ਤੇ ਨਹੀਂ ਮਿਲ ਰਹੇ। ਜਿਹੜੀ ਕਿ ਆਹ ਦੇਖੋ 10,290 ਰੁਪਏ ਪਾਏ ਹੈ ਇਹ ਨੌਜਵਾਨ ਨੂੰ 19/6 ਨੂੰ, 19/6 ਨੂੰ। ਇੱਧਰ 4000 ਰੁਪਇਆ ਪਾਇਆ, ਆ ਚੈੱਕ ਕਰੋ, 4000 ਰੁਪਇਆ ਪਾਇਆ, ਜਿਹੜੀ ਕਿ 12,000 ਕੁਛ ਤਨਖਾਹ ਇਹਨਾਂ ਨੂੰ ਕਹੀ ਗਈ ਸੀ ਮਹੀਨੇ ਦੀ ਮਹੀਨੇ ਦੇਣੀ ਹੈ। ਇਹਨਾਂ ਨੂੰ ਕਿਸ਼ਤਾਂ ਦੇ ਵਿੱਚ ਸਰਕਾਰ ਪੈਸੇ ਦੇ ਰਹੀ ਹੈ, ਜਾਂ ਜਿਹੜੀ ਵੀ ਆਪਣਾ ਇਹ ਮਹਿਕਮਾ ਜਿਹੜਾ ਇਹ ਆਉਂਦਾ ਹੈ।
ਇਹ ਪ੍ਰਾਈਵੇਟ ਤੌਰ ਤੇ ਦੇ ਰਹੇ ਆ ਪੈਸੇ, ਸਰਕਾਰ ਦੇ ਰਹੀ ਹੈ, ਕਿਸ ਤਰ੍ਹਾਂ ਇਹ ਮਾਮਲਾ ਕੀ ਹੈ?
ਇਹਨਾਂ ਨੂੰ ਕੁਝ ਨਹੀਂ ਦੱਸਿਆ ਗਿਆ। ਇਹਨਾਂ ਨੂੰ ਇਹ ਕਿਹਾ ਗਿਆ ਹੈ ਵੀ ਸਰਕਾਰ ਨੌਕਰੀ ਤੇ ਰੱਖੇਗੀ ਤੇ ਇਹ ਤੁਹਾਡੇ I card ਨੇ। I card ਵੀ ਇਹਨਾਂ ਨੂੰ ਇਹ ਕਹਿ ਕੇ ਦਿੱਤੇ ਗਏ ਆ ਕੇਂਦਰੀ ਭੰਡਾਰ ਮੈਨੇਜਮੈਂਟ।
ਸਰਕਾਰੀ ਜਗ੍ਹਾ ਤੇ ਡਿਪੂ ਦਿੱਤੇ ਗਏ ਹੈ। ਸੋ ਕਹਿ ਕੇ ਇਹ ਨੌਕਰੀ ਦਿੱਤੀ ਗਈ ਹੈ ਇਹਨਾਂ ਨੂੰ ਵੀ ਇਹ ਜਿਹੜੀ ਹੈ ਸਰਕਾਰ ਵੱਲੋਂ ਨੌਕਰੀ ਹੈ ਤੁਹਾਡੀ। ਤੇ ਹੁਣ ਅੱਜ ਦੀ ਤਾਜ਼ਾ ਖਬਰ ਹੈ ਜਿਹੜੀ ਇਹਨਾਂ ਨੂੰ ਮੈਸੇਜ ਆਇਆ, ਇਹਨਾਂ ਨੂੰ ਵੌਇਸ ਨੋਟ ਆਇਆ, ਉਹ ਵੀ ਤੁਹਾਨੂੰ ਰਿਕਾਰਡਿੰਗ ਸੁਣਾਉਂਦੇ ਆ ਵੀ ਅੱਜ ਤੋਂ ਕਿਸੇ ਵੀ ਸੁਪਰਵਾਈਜ਼ਰ, ਫੀਲਡ ਸੁਪਰਵਾਈਜ਼ਰ ਦੀ ਹਾਜ਼ਰੀ ਨਹੀਂ ਲੱਗੇਗੀ। ਕੋਈ ਰਿਟਨ ਨੋਟਿਸ ਨਹੀਂ, ਕੁਛ ਨਹੀਂਗਾ। ਅਗਲਾ ਕਹਿੰਦੇ ਨੇ, ਕੱਢਿਓ ਰਿਕਾਰਡਿੰਗ ਕਿੱਥੇ ਹੈ ਮਿੱਤਰੋ, ਰਿਕਾਰਡਿੰਗ ਦਿਖਾਓ ਛੇਤੀ। ਉਹ ਰਿਕਾਰਡਿੰਗ ਦੇ ਵਿੱਚ ਇੱਕ ਸੱਜਣ ਬੋਲ ਰਿਹਾ, ਕੀ ਨਾਂ ਹੈ ਉਹ ਸੱਜਣ ਦਾ? ਹਾਂ, ਬੱਬੂ ਜਾਂ ਬੱਬਰ, ਰਾਜਵਿੰਦਰ ਸਿੰਘ ਜੀ ਨੇ ਕੋਈ, ਉਹਦਾ ਨੰਬਰ ਇੱਥੇ ਹੈ। ਉਹ ਆਪਣੇ ਆਪ ਨੂੰ ਸੁਪਰਵਾਈਜ਼ਰ ਦੱਸਦਾ, ਸੀਨੀਅਰ ਸੁਪਰਵਾਈਜ਼ਰ। ਉਹ ਮੈਸੇਜ ਭੇਜ ਰਿਹਾ ਇਹਨਾਂ ਦੇ ਗਰੁੱਪ ਦੇ ਵਿੱਚ ਵੀ ਅੱਜ ਤੋਂ ਬਾਅਦ ਕਿਸੇ ਸੁਪਰਵਾਈਜ਼ਰ, ਫੀਲਡ ਸੁਪਰਵਾਈਜ਼ਰ ਦੀ ਹਾਜ਼ਰੀ ਨਹੀਂ ਲੱਗੇਗੀ।
ਜਿੰਨੇ ਵੀ ਸ਼ਾਪ ਦੇ ਬਲੋਕ ਸੁਪਰਵਾਈਜ਼ਰ, ਧਿਆਨ ਨਾਲ ਸੁਣੋ ਯਾਰ, ਤੁਹਾਡੇ ਤੋਂ ਮਾਰਕਫੈਡ ਵਾਲਾ ਜਾਂ ਫੂਡ ਸਪਲਾਈ ਵਾਲਾ ਕੋਈ ਵੀ ਇੰਸਪੈਕਟਰ ਕੋਈ ਵੀ ਆਵੇ ਚਾਬੀਆਂ ਲੈਣ ਜਾਂ ਤੁਹਾਡੀਆਂ ਮਸ਼ੀਨਾਂ ਕੁਛ ਵੀ ਚੈੱਕ ਕਰਨ ਆਵੇ, ਸਾਡੇ ਤੋਂ ਬਿਨਾਂ ਪੁੱਛੇ ਕਿਸੇ ਨੇ ਕੋਈ ਚਾਬੀ ਨਹੀਂ ਦੇਣੀ, ਕੋਈ ਮਸ਼ੀਨ ਨਹੀਂ ਦੇਣੀ, ਕੁਛ ਚੈੱਕ ਨਹੀਂ ਕਰਾਉਣਾ। ਸੋ ਇਸ ਗੱਲ ਦਾ ਖਾਸ ਧਿਆਨ ਰੱਖਿਓ, ਸਾਡੇ ਤੋਂ ਬਿਨਾਂ ਪੁੱਛੇ ਕਿਸੇ ਨੇ ਕੁਛ ਨਹੀਂ ਕਰਨਾ ਹੈਗਾ।
ਦੂਜੀ ਦਿਖਾਓ ਜੀ, ਆਹ ਦੇਖਿਓ ਜੀ ਇੱਕ ਮਿੰਟ।
ਹੋਰ ਧਿਆਨ ਨਾਲ ਸੁਣੋ ਸਾਰੇ ਸੁਪਰਵਾਈਜ਼ਰ ਤੇ ਫੀਲਡ ਸੁਪਰਵਾਈਜ਼ਰ, ਅੱਜ ਤੋਂ ਤੁਹਾਡੀ ਕੋਈ ਮਤਲਬ ਕਿ ਸੈਲਰੀ ਨਹੀਂ, ਕੋਈ ਅਟੈਂਡੈਂਸ ਨਹੀਂ। ਸੋ ਜਿਵੇਂ ਆਪਾਂ ਨੂੰ ਸਰਕਾਰ ਤੋਂ ਹੁਕਮ ਆ, ਸਰਕਾਰ ਦਾ ਆਰਡਰ ਆ ਵੀ ਆਪਣਾ 30 ਤਰੀਕ ਨੂੰ, 30 ਤਰੀਕ ਤੇ ਲਾਸਟ ਸੀਗਾ, 30 ਤੋਂ ਬਾਅਦ ਆਪਣਾ ਕੰਮ ਬੰਦ ਕਰਤਾ ਸੀਗਾ। ਸੋ ਮਸ਼ੀਨਾਂ ਤੇ ਲੈਪਟਾਪ ਡੋਂਗਲ ਆਪਣਾ ਸੰਭਾਲ ਕੇ ਰੱਖਿਓ, ਠੀਕ ਹੈ ਨਾ? ਤੁਹਾਡੀ ਪੇਮੈਂਟ ਆਪਾਂ ਕਲੀਅਰ ਕਰਵਾਉਂਦੇ ਆ ਜਿਵੇਂ ਵੀ ਹੁੰਦੀ ਆ, ਤੇ ਆਪਣਾ ਬਾਕੀ ਆਪਾਂ ਤੁਹਾਡੇ ਨਾਲ ਆ, ਕੋਈ ਦਿੱਕਤ ਵਾਲੀ ਗੱਲ ਨਹੀਂ, ਜਿਵੇਂ ਵੀ ਹੋਊਗਾ ਅੱਗੇ ਆਪਾਂ ਉਵੇਂ ਕਰਾਂਗੇ।
ਸੰਧੂ ਸਾਹਿਬ, ਬੇਸਿਕਲੀ ਇਹ ਕਹਿਣਾ ਕੀ ਚਾਹੁੰਦੇ ਨੇ ਜਿਹੜੇ ਜਿਨ੍ਹਾਂ ਨੂੰ ਤੁਹਾਨੂੰ ਫੋਨ ਆਇਆ, ਤੁਸੀਂ ਕਹਿ ਰਹੇ ਹੋ ਇਹਨਾਂ ਮੁਲਾਜ਼ਮਾਂ ਨੂੰ ਫੋਨ ਆਇਆ, ਉਹ ਕਹਿਣਾ ਕੀ ਚਾਹੁੰਦੇ ਨੇ ਜੀ?
ਦੇਖੋ, ਉਹ ਇਹਨਾਂ ਨੂੰ ਕਹਿ ਰਹੇ ਨੇ ਵੀ ਕੋਈ ਵੀ ਸਰਕਾਰ ਦਾ ਨੁਮਾਇੰਦਾ ਤੁਹਾਡੇ ਤੋਂ ਮਸ਼ੀਨ ਲੈਣ ਆਉਂਦਾ ਜਾਂ ਤੁਹਾਡੇ ਤੋਂ ਕੁਝ ਪੁੱਛਗਿੱਛ ਕਰਨ ਆਉਂਦਾ, ਉਹਨਾਂ ਨੂੰ ਦੱਸਣਾ ਨਹੀਂ। ਹੁਣ ਇਹਦੇ 'ਚ ਕੀ ਲੂਪ ਹੋਲ ਹੈ ਜਿਹੜਾ ਉਹ ਨੁਮਾਇੰਦਾ ਜਿਹੜਾ ਜੋ ਵੀ ਉਹਦਾ ਨਾਂ ਹੈ, ਕੀ ਨਾਂ ਹੈ ਮਿੱਤਰ? ਰਾਜਵਿੰਦਰ ਸਿੰਘ। ਉਹ ਇਹਨਾਂ ਨੂੰ ਵੌਇਸ ਨੋਟ ਭੇਜ ਰਿਹਾ। ਉਹ ਕਹਿ ਰਿਹਾ ਵੀ ਸਰਕਾਰ ਦਾ ਕੋਈ ਨੁਮਾਇੰਦਾ ਜਾਂ ਆਪਣਾ ਫੂਡ ਸਪਲਾਈ ਦਾ ਕੋਈ ਨੁਮਾਇੰਦਾ ਤੁਹਾਡੇ ਤੋਂ ਇਹ ਮਸ਼ੀਨ ਲੈਣ ਆਉਂਦਾ ਹੈ ਜਾਂ ਤੁਹਾਡੇ ਤੋਂ ਕੋਈ ਪੁੱਛਗਿੱਛ ਕਰਨ ਆਉਂਦਾ, ਤੁਸੀਂ ਉਹਨੂੰ ਕੁਝ ਨਹੀਂ ਦੱਸਣਾ। ਇਹਦਾ ਮਤਲਬ ਕੀ ਬਣਦਾ ਹੈ?
ਹੁਣ ਇਹ ਚਾਹੁੰਦੇ ਕੀ ਨੇ ਨੌਜਵਾਨ?
ਨੌਜਵਾਨ ਇਹ ਚਾਹੁੰਦੇ ਨੇ ਵੀ ਇੱਕ ਤਾਂ ਜਿਹੜਾ ਇਹਨਾਂ ਨੂੰ ਅੱਜ ਵੌਇਸ ਨੋਟ ਭੇਜਿਆ ਵੀ ਕਿਸੇ ਨੇ ਆਪਣੀ ਅਟੈਂਡੈਂਸ ਨਹੀਂ ਲਾਉਣੀ। ਇਹ ਡੇਲੀ ਨੌਕਰੀ ਤੇ ਰੱਖੇ ਹੋਏ ਨੇ, ਮੰਥਲੀ ਇਹਨਾਂ ਨੂੰ ਤਨਖਾਹ ਬੱਝੀ ਹੋਈ ਹੈ 12,150 ਰੁਪਏ, ਪਤਾ ਨਹੀਂ ਕਿੰਨੇ, 12,500 ਰੁਪਏ। ਸੋ ਇਹ ਜਿਹੜਾ 2-2 ਮਹੀਨੇ ਤੋਂ 3-3 ਤੋਂ ਪੂਰੀ ਤਨਖਾਹ ਨਹੀਂ ਮਿਲੀ, ਕਦੀ 4000 ਰੁਪਇਆ ਪਾ ਦਿੱਤਾ ਜਾਂਦਾ ਕਿਸੇ ਦੇ ਖਾਤੇ 'ਚ, ਕਿਸੇ ਦੇ ਖਾਤੇ 'ਚ 5 ਪਾ ਦਿੱਤਾ ਜਾਂਦਾ, ਕਿਸੇ ਦੇ ਖਾਤੇ 'ਚ 7 ਪਾ ਜਾਂਦਾ। ਕੋਈ ਫਿਕਸ ਡੇਟ ਨਹੀਂ ਗੀ ਤਨਖਾਹ ਦੀ, ਕੋਈ ਫਿਕਸ ਇਹਨਾਂ ਦੀ ਅਮਾਉਂਟ ਨਹੀਂ ਵੀ ਆਹ ਤਰੀਕ ਨੂੰ ਜਿਵੇਂ ਤਨਖਾਹ ਪੈਂਦੀਆਂ ਨੇ ਸਰਕਾਰੀ ਮੁਲਾਜ਼ਮਾਂ ਨੂੰ ਕਹਿ ਲਓ ਜਾਂ ਵੈਸੇ ਵੀ 1 ਤਰੀਕ ਨੂੰ ਜਾਂ 5 ਤਰੀਕ ਨੂੰ ਡੇਟ ਫਿਕਸ ਹੁੰਦੀ ਵੀ ਤੁਹਾਡੇ ਖਾਤੇ 'ਚ ਇੰਨੀ ਤਨਖਾਹ ਪਏਗੀ।
ਹੁਣ ਪ੍ਰਸ਼ਾਸਨ ਤੱਕ ਪਹੁੰਚ ਹੋਈ ਹੈ?
ਅਸੀਂ ਡੀਸੀ ਸਾਹਿਬ ਨੂੰ ਮਿਲਣ ਆਏ ਸੀ, ਡੀਸੀ ਸਾਹਿਬ ਮੀਟਿੰਗ 'ਚ ਬਿਜ਼ੀ ਨੇ, ਉਹ ਕਹਿੰਦੇ 4 ਵਜੇ ਤੱਕ ਫ੍ਰੀ ਨਹੀਂ ਗੇ। ਸੋ ਇਹ ਨੌਜਵਾਨ ਜਾਂ ਤਾਂ ਅਸੀਂ ਵੇਟ ਕਰਾਂਗੇ, ਨਹੀਂ ਤੇ ਅਸੀਂ ਕੋਈ ਹੋਰ ਟਾਈਮ ਲੈ ਕੇ ਡੀਸੀ ਸਾਹਿਬ ਤੋਂ ਇਹ ਮੰਗ ਪੱਤਰ ਦੇਣ ਆ ਰਹੇ ਹਾਂ। ਅੱਜ ਆਏ ਸੀ ਅਸੀਂ, ਡੀਸੀ ਸਾਹਿਬ ਮਿਲੇ ਨਹੀਂ ਸਾਨੂੰ।
ਜੇ ਪ੍ਰਸ਼ਾਸਨ ਤੱਕ ਗੱਲ ਨਹੀਂ ਪਹੁੰਚਦੀ ਤਾਂ ਮੁੱਖ ਮੰਤਰੀ ਪੰਜਾਬ ਜਾਂ ਕੋਈ ਕਾਨੂੰਨੀ ਕਾਰਵਾਈ ਬਾਰੇ?
ਬਿਲਕੁਲ, ਅਸੀਂ ਸੰਘਰਸ਼ ਕਰਾਂਗੇ, ਨੌਜਵਾਨਾਂ ਦੇ ਨਾਲ ਖੜੇ ਹਾਂ ਅਸੀਂ। ਜੋ ਸ਼ੋਸ਼ਣ ਇਹਨਾਂ ਦਾ ਹੋ ਰਿਹਾ, ਸਰਕਾਰੀ ਨੌਕਰੀ ਦਾ ਝਾਂਸਾ ਦੇ ਕੇ ਇਹਨਾਂ ਨੂੰ ਨੌਕਰੀਆਂ ਤੇ ਰੱਖਿਆ ਗਿਆ, ਆਪਣੇ ਜੇਬ ਚੋਂ ਖਰਚਾ ਕਰਕੇ ਇਹਨਾਂ ਗੱਡੀਆਂ ਦੇ ਤੇਲ ਪਵਾਏ, ਹੋਰ ਜਿਹੜੀਆਂ ਗੱਡੀਆਂ ਰਾਸ਼ਨ ਲਈ ਭੇਜੀਆਂ ਜਾਂਦੀਆਂ ਸੀ, ਇਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਤੇਲ ਪਾ ਦਿਓ, ਤੁਹਾਨੂੰ ਗੱਡੀ ਦਾ ਖਰਚਾ ਦੇ ਦਾਂਗੇ ਅਸੀਂ ਗੱਡੀਆਂ ਦਾ। ਉਹ ਤੇਲ ਤੱਕ ਵੀ ਇਹਨਾਂ ਨੇ ਜਿਹੜੇ ਘਰ ਘਰ ਰਾਸ਼ਨ ਪਹੁੰਚਾਉਣ ਆਉਂਦੀਆਂ ਨੇ, ਲੇਬਰ ਖਰਚਾ ਵੀ ਜਿਹੜਾ ਹੈ ਉਹ ਵੀ ਜਿਹੜਾ ਹੈ ਇਹ ਆਪਣੇ ਜੇਬਾਂ ਚੋਂ ਖਰਚ ਕਰਕੇ ਤੇ ਅੱਜ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਨੇ।
ਸਰ, ਕਿੰਨੇ ਨੌਜਵਾਨ ਆ ਜਿਹੜੇ ਇਸ ਤੋਂ ਅਫੈਕਟਡ ਹੋ ਰਹੇ ਨੇ ਵੀ ਨੌਜਵਾਨ ਜਿਹੜੇ?
ਪੂਰੇ ਪੰਜਾਬ ਦੇ ਵਿੱਚ 2000 ਤੋਂ ਵੱਧ ਨੌਜਵਾਨ ਨੇ, ਪਟਿਆਲੇ ਜ਼ਿਲ੍ਹੇ ਦੇ ਵਿੱਚ ਹੀ ਘੱਟੋ ਘੱਟ 150-200 ਨੌਜਵਾਨ ਹੈ ਜਿਨ੍ਹਾਂ ਨੂੰ ਨੌਕਰੀ ਦਾ ਝਾਂਸਾ ਦਿੱਤਾ ਗਿਆ ਹੈ ਤੇ ਅੱਜ ਜਿਹੜਾ ਇਹਨਾਂ ਨੂੰ ਇੱਕ ਵੌਇਸ ਨੋਟ ਭੇਜ ਕੇ ਕਹਿ ਦਿੱਤਾ ਵੀ ਤੁਸੀਂ ਕੋਈ ਵੀ ਹਾਜ਼ਰੀ ਨਹੀਂ ਲਾਉਣੀ, ਸਰਕਾਰ ਦਾ ਹੁਕਮ ਹੈ ਵੀ ਨੌਕਰੀ ਤੋਂ ਤੁਹਾਨੂੰ ਵਾਂਝੇ ਕੀਤਾ ਜਾ ਰਿਹਾ ਹੈ। ਇਹ ਉਹ ਸੱਜਣ ਰਾਜਵਿੰਦਰ ਸਿੰਘ ਵੌਇਸ ਨੋਟ ਭੇਜ ਰਿਹਾ, ਉਹ ਰਿਕਾਰਡਿੰਗ ਤੁਹਾਨੂੰ ਅਸੀਂ ਦਿੰਨੇ ਆ ਤੇ ਉਹ ਤੁਸੀਂ ਚਲਾ ਸਕਦੇ ਹੋ।
प्रॉपर्टी बेचने और खरीदने के लिए संपर्क करें फेयर डील प्रॉपर्टीज।